ਤੁਸੀਂ ਦੇਖ ਰਹੇ ਹੋ Singh ਲਾਈਵ ਚੈਨਲ, ਜਿੱਥੇ ਕਿ ਘੱਗਰ ਦੀ ਅਪਡੇਟ ਹਰ ਰੋਜ਼ ਤੁਹਾਨੂੰ ਦਿੰਦੇ ਸੀਗੇ, ਪਰ ਵਿੱਚ ਦੀ ਦੋ ਦਿਨ ਦਾ ਗੈਪ ਵੀ ਰਿਹਾ। ਅੱਜ ਇਸ ਤਰ੍ਹਾਂ ਦੀ ਅਪਡੇਟ ਹੈ ਕਿ ਜਿਸ ਤਰ੍ਹਾਂ ਪਿੱਛੋਂ ਅੱਜ ਤੋਂ ਦੋ ਜਾਂ ਤਿੰਨ ਦਿਨ ਪਹਿਲਾਂ ਬਹੁਤ ਸਾਰੀਆਂ ਵੀਡੀਓ ਆਈਆਂ, ਟਾਂਗਰੀ ਮਾਰਕੰਡਾ ਜਾਂ ਉਹਦਾ ਪਾਣੀ ਜਿਹੜਾ ਓਵਰਫਲੋ ਹੋ ਕੇ ਘੱਗਰ ਦੇ ਵਿੱਚ ਆ ਰਿਹਾ ਹੈ, ਜਾਂ ਸੁਖਨਾ ਝੀਲ ਦੇ ਜਿਹੜੇ ਗੇਟ ਸੀਗੇ ਉਹ ਖੋਲ੍ਹ ਦਿੱਤੇ ਗਏ ਨੇ, ਤਾਂ ਸ਼ਾਮ ਨੂੰ ਉਹ ਬੰਦ ਵੀ ਕਰ ਦਿੱਤੇ ਗਏ ਸੀਗੇ। ਅੱਜ ਉਹ ਗੋਲਾ ਚਿੱਕਾ, ਖਨੌਰੀ ਜਾਂ ਚਾਂਦਪੁਰਾ, ਇੱਥੇ ਜਿਹੜੀ ਸਾਰੀ ਯਾਨੀ ਕਿ ਪਾਣੀ ਦੀ ਸਥਿਤੀ ਆਪਾਂ ਨੂੰ ਕਲੀਅਰ ਦਿਖਦੀ ਸੀਗੀ, ਪਰ ਹਜੇ ਤੱਕ ਉਹ ਪਾਣੀ ਇੱਥੇ ਤੱਕ ਨਹੀਂ ਪਹੁੰਚਿਆ। ਥੋੜ੍ਹਾ ਬਹੁਤ ਪਾਣੀ ਵਧਣਾ ਸ਼ੁਰੂ ਹੋਇਆ। ਰਤੀਏ ਦੀ ਜਿਹੜੀ ਅੱਜ ਦੀ ਇਕੱਤੀ ਅੱਠ ਦੋ ਹਜ਼ਾਰ ਪੱਚੀ ਅੱਜ ਸ਼ਾਮ ਦੀ ਜਿਹੜੀ ਅਪਡੇਟ ਹੈ, ਰਤੀਏ ਘੱਗਰ ਇਸ ਟਾਈਮ ਇਸ ਨੂੰ ਸਾਢੇ ਛੇ ਸੱਤ ਦੇ ਕਰੀਬ ਕਹਿ ਸਕਦੇ ਹਾਂ, ਪਾਣੀ ਇੰਨਾ ਕੁ ਹੈ। ਪਰ ਆਉਣ ਵਾਲਾ ਸਮਾਂ ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਇਸ ਦਾ ਪਾਣੀ ਵਧਣ ਦੀ ਪੂਰੀ ਪੂਰੀ ਸੰਭਾਵਨਾ ਹੈ। ਅਲਰਟ ਕਿਸੇ ਵੀ ਪ੍ਰਕਾਰ ਦਾ ਨਹੀਂ ਹੈਗਾ, ਪ੍ਰਸ਼ਾਸਨ ਵੱਲੋਂ ਵੀ ਤਿਆਰੀਆਂ ਕੀਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਇੱਧਰ ਗੱਟੇ ਵੀ ਭਰੇ ਹੋਏ ਨੇ ਔਰ ਮਿੱਟੀ ਦੇ ਵੀ ਪ੍ਰਬੰਧ ਕੀਤੇ ਹੋਏ ਨੇ। ਪ੍ਰਸ਼ਾਸਨ ਵੀ ਅਲਰਟ ਮੋਡ ਤੇ ਹੈ, ਪਰ ਡਰਨ ਵਾਲੀ, ਘਬਰਾਉਣ ਵਾਲੀ ਕਿਸੇ ਤਰ੍ਹਾਂ ਦੀ ਕੋਈ ਵੀ ਹਜੇ ਤੱਕ ਕੋਈ ਵੀ ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਪਾਣੀ ਇੱਥੇ ਜਿਹੜਾ ਪਾਣੀ ਦਾ ਲੈਵਲ ਹੈ ਰਤੀਏ ਜਾਂ ਚਾਂਦਪੁਰੇ ਉਹ ਇੰਨਾ ਡਾਊਨ ਹੋ ਚੁੱਕਿਆ ਸੀ ਕਿ ਪਿੱਛੋਂ ਜਿਹੜਾ ਪਾਣੀ ਆਊਗਾ ਉਹ ਜਦੋਂ ਨਾਲ ਹੀ ਘੱਗਰ ਹੈ ਜਿਹੜੀ ਉਹ ਭਰੂਗੀ ਤਾਂ ਉਹ ਇੰਨਾ ਕੁ ਲੱਗਦਾ ਵੀ ਉਹ ਕਿਨਾਰਿਆਂ ਤੱਕ ਵੱਧ ਤੋਂ ਵੱਧ ਰਹਿ ਸਕਦੀ ਹੈ, ਇਸ ਤੋਂ ਜ਼ਿਆਦਾ ਓਵਰਫਲੋ ਨਹੀਂ ਹੁੰਦੀ। ਇਹਦੇ ਵਿੱਚ ਵਿੱਚ ਪਾਣੀ ਹੀ ਲੰਘ ਜਾਣਾ। ਅਗਰ ਆਉਂਦੇ ਜਿਹੜੇ ਜਿਸ ਤਰ੍ਹਾਂ ਅੱਜ, ਕੱਲ੍ਹ, ਪਰਸੋਂ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੀਆਂ ਝੱਟਾਂ ਚੰਗੀਆਂ ਲੱਗ ਜਾਂਦੀਆਂ ਨੇ ਪਹਾੜੀ ਏਰੀਏ ਦੇ ਵਿੱਚ, ਚੰਡੀਗੜ੍ਹ, ਪੰਚਕੂਲਾ ਜਾਂ ਹੋਰ ਜਿਹੜਿਆਂ ਦਾ ਪਾਣੀ ਇਸ ਘੱਗਰ ਦੇ ਵਿੱਚ ਪੈਂਦਾ, ਤਾਂ ਉਹ ਫਿਰ ਆਪਾਂ ਨੂੰ ਖਤਰਨਾਕ ਸਥਿਤੀ ਬਣ ਸਕਦੀ ਹੈ, ਕਿਉਂਕਿ ਜਦੋਂ ਬਾਰਿਸ਼ਾਂ ਜ਼ਿਆਦੀਆਂ ਹੋ ਜਾਂਦੀਆਂ ਨੇ ਅਤੇ ਲਗਾਤਾਰ ਟੁੱਟਵੀਆਂ ਨਹੀਂ ਪੈਂਦੀਆਂ, ਗੈਪ ਨਹੀਂ ਪੈਂਦਾ, ਤਾਂ ਫਿਰ ਘੱਗਰ ਉਸ ਨੂੰ ਓਵਰਫਲੋ ਹੋਣਾ ਉਹਦਾ ਸੰਭਵ ਹੀ ਹੈ। ਉਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਮੌਸਮ ਵਿਭਾਗ ਕੀ ਕਹਿੰਦਾ ਹੈ। ਮੌਸਮ ਵਿਭਾਗ ਦੇ ਬਾਰੇ ਸਾਰੇ ਤੁਸੀਂ ਦੇਖ ਹੀ ਰਹੇ ਹੋ ਕਿ ਤਿੰਨ ਦਿਨ ਦਾ ਭਾਰੀ ਮੀਂਹ ਹੈ, ਹੋ ਸਕਦਾ ਗੈਪ ਨਾਲ ਪਏ, ਹੋ ਸਕਦਾ ਲਗਾਤਾਰ ਪਏ, ਤੇ ਹੋ ਸਕਦਾ ਘੱਗਰ ਵੀ ਇਸੇ ਤਰ੍ਹਾਂ ਡਾਊਨ ਦਸ ਫੁੱਟ ਤੇ ਜਾਂ ਨੌ ਫੁੱਟ ਤੇ ਜਾਂ ਬਾਰਾਂ ਫੁੱਟ ਤੇ ਚੱਲ ਸਕੇ, ਕਿ ਨੁਕਸਾਨ ਨਾ ਹੋਵੇ। ਔਰ ਘਬਰਾਉਣ ਦੀ ਲੋੜ ਨਹੀਂ। ਜਿੰਨੇ ਵੀ ਮੇਰੀ ਵੀਡੀਓ ਦੇਖਦੇ ਨੇ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਿਹੜੇ ਹੋਰ ਲੋਕ ਨੇ ਉਹਨਾਂ ਤੱਕ ਪਤਾ ਚੱਲ ਸਕੇ। ਬਹੁਤ ਸਾਰੇ ਲੋਕ ਜਿਹੜੇ ਚਾਂਦਪੁਰਾ ਬੰਨ ਤੇ ਵੀ ਪਹੁੰਚ ਚੁੱਕੇ ਨੇ, ਕਿਉਂਕਿ ਉਸ ਦੀ ਮੁਰੰਮਤ ਕਰ ਰਹੇ ਨੇ, ਮਿੱਟੀ ਗੱਟੇ ਲਾ ਰਹੇ ਨੇ। ਪਰ ਚੰਗੀ ਗੱਲ ਹੈ ਕਿ ਆਪਾਂ ਨੂੰ ਅਲਰਟ ਰਹਿਣ ਦੀ ਲੋੜ ਹੈ, ਸੁਰੱਖਿਅਤ ਆਪਾਂ ਵਾ ਥਾਵਾਂ ਤੇ ਜਾ ਸਕਦੇ ਹਾਂ, ਰਹਿ ਸਕਦੇ ਹਾਂ। ਇੱਦਾਂ ਦੀਆਂ ਬਹੁਤ ਸਾਰੀਆਂ ਜਾਣੀ ਕਿ ਗੱਲਾਂ ਨੇ ਵਿਚਾਰ ਕਰਨ ਦੀਆਂ ਨੇ, ਕਿਉਂਕਿ ਜੇ ਆਪਾਂ ਇਹ ਕਹਾਂਗੇ ਕਿ ਬੇਫਿਕਰੇ ਹੋ ਜਾਂਗੇ ਵੀ ਪਾਣੀ ਤਾਂ ਬਹੁਤ ਘੱਟ ਹੈ ਔਰ ਆਉਣਾ ਨੀਗਾ, ਬੇਫਿਕਰਾ ਫਿਰ ਹੋਣਾ ਨੀਗਾ। ਪਰ ਗੱਲ ਕਰੀਏ ਕਿ ਪਾਣੀ ਆਊਗਾ ਜ਼ਰੂਰ, ਪਰ ਇਸ ਹੋ ਇੰਨਾ ਜ਼ਰੂਰ ਹੈ ਕਿ ਨਾਲੀ ਦੇ ਘੱਗਰ ਦੇ ਅੰਦਰ ਅੰਦਰ ਹੀ ਰਹਿ ਸਕਦਾ, ਘੱਗਰ ਤੋਂ ਬਾਹਰ ਹੋਣ ਦੀ ਹਜੇ ਤੱਕ ਕੋਈ ਵੀ ਸੰਭਾਵਨਾ ਨਹੀਂ ਹੈ। ਆਉਂਦੇ ਹੋਏ।